ਗੁਰੂ ਅਮਰਦਾਸ ਜੀ ਦੀ ਸ਼ਤਾਬਦੀ, ਜਿਨ੍ਹਾਂ ਨੂੰ 450 ਸਾਲ ਹੋ ਗਏ ਨੇ ਜੋਤੀ ਜੋਤ। ਅੱਜ ਆਪਾਂ ਉਹਨਾਂ ਦਾ ਜੋਤੀ ਜੋਤ ਦਿਵਸ ਨੂੰ ਨਮਨ ਕਰਨੇ ਆ ਤੇ ਉਹਨਾਂ ਦੇ ਨਾਲ ਗੁਰੂ ਰਾਮਦਾਸ ਜੀ ਦੀ ਗੁਰਤਾ ਗੱਦੀ, ਉਹਨੂੰ ਵੀ 450 ਸਾਲ ਹੋ ਗਏ ਨੇ। ਉਹਨਾਂ ਨੂੰ ਵੀ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਵਧਾਈ ਦੇਵਾਂਗੇ। ਔਰ ਅੱਜ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦਾ, ਉਹਨਾਂ ਦਾ ਵੀ ਗੁਰਤਾ ਗੱਦੀ ਦਿਵਸ ਹੈ। ਸਾਰੀ ਸੰਗਤ ਨੂੰ ਮੈਂ ਵਧਾਈ ਦਿਆਂਗਾ। ਗੁਰੂ ਅਮਰਦਾਸ ਜੀ ਦਾ ਜੋ ਜੀਵਨ ਹੈ, ਆਪਾਂ ਚਾਰ ਹਿੱਸਿਆਂ 'ਚ ਦੇਖ ਸਕਦੇ ਹਾਂ। ਸਭ ਤੋਂ ਪਹਿਲਾ ਜੀਵਨ ਜੋ ਉਹਨਾਂ ਦਾ ਬਚਪਨ ਔਰ ਜਵਾਨੀ ਦੇ ਵਿੱਚ, ਉਸ ਤੋਂ ਬਾਅਦ ਜੀਵਨ ਦੀ ਯਾਤਰਾਵਾਂ, ਉਸ ਤੋਂ ਬਾਅਦ ਜੋ ਗੁਰੂ ਅੰਗਦ ਦੇਵ ਜੀ ਦੇ ਲੜ ਲੱਗੇ ਤੇ ਉਹਨਾਂ ਨੇ 12 ਸਾਲ ਗਾਗਰ ਦੀ ਸੇਵਾ, ਉਹਨਾਂ ਦਾ ਬਹੁਤ ਗੁਰੂ ਰੂਪੀ ਆਪਾਂ ਕਹਿ ਲਈਏ ਬਹੁਤ ਵੱਡੀ ਸੇਵਾ ਸੀਗੀ। ਜੋ ਚੌਥਾ ਉਹਨਾਂ ਦਾ ਜੀਵਨ ਹੁੰਦਾ ਹੈ, ਉਹਨਾਂ ਨੂੰ ਜਦੋਂ ਗੁਰਤਾ ਗੱਦੀ ਦਿਵਸ, ਗੁਰਤਾ ਗੱਦੀ ਦਿੱਤੀ ਗਈ, ਉਸ ਤੋਂ ਬਾਅਦ ਦਾ ਜੀਵਨ, ਕਿਉਂਕਿ ਸਮੇਂ ਅਨੁਸਾਰ ਇਹ ਚੀਜ਼ਾਂ ਆਪਣੇ ਜੀਵਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਜਦੋਂ ਉਸ ਬੱਚੇ ਨੂੰ